ਮਿੱਤਰੋ, ਅੱਜ ਨਾ ਇੱਕ ਤੁਹਾਨੂੰ ਐਸੇ ਸੀਡ ਫਾਰਮ ਦੇ ਵਿੱਚ ਲੈ ਕੇ ਆਏ ਜਿੱਥੋਂ ਤੁਹਾਡਾ ਬਹੁਤ ਵੱਡਾ ਫਾਇਦਾ ਹੋਣਾ। ਜਿਹੜੇ ਵੀ ਕਿਸਾਨ ਭਰਾਵਾਂ ਨੇ ਇਹ ਵੀਡੀਓ ਨੂੰ ਵੇਖ ਲਈ, ਮੈਨੂੰ ਯਕੀਨ ਹੈ ਵੀ ਤੁਸੀਂ ਪੱਕਾ ਕਾਮਯਾਬ ਹੋਵੋਗੇ, ਕਿਉਂਕਿ ਕਾਮਯਾਬ ਜਦੋਂ ਆਪਾਂ ਕਿਸੇ ਇਨਸਾਨ ਨੂੰ ਮਿਲਦੇ ਹਾਂ, ਸੋ ਜਿੰਨੇ ਵੀ ਕਿਸੇ ਪੋਜ਼ਿਟਿਵ ਬੰਦੇ ਨੂੰ ਆਪਾਂ ਮਿਲਾਂਗੇ ਨਾ, ਤੁਹਾਨੂੰ ਕਦੇ ਵੀ ਨੈਗੇਟਿਵਿਟੀ ਨਹੀਂ ਆਉਣ ਦੇਣਗੇ। ਤੁਸੀਂ ਹਮੇਸ਼ਾ ਉਹਨਾਂ ਦੀਆਂ ਗੱਲਾਂ ਸੁਣ ਕੇ ਪੋਜ਼ਿਟਿਵ ਰਹੋਗੇ। ਸੋ ਆਪਾਂ ਜਾਣਾਂਗੇ ਵੀ ਕਿਵੇਂ ਉਹਨਾਂ ਨੇ ਆਪਣੇ ਪੈਰਾਂ ਤੇ ਸਥਾਪਿਤ ਹੋਏ ਨੇ, ਕਿੰਨੇ ਸਮੇਂ ਤੋਂ ਇਸ ਫੀਲਡ ਦੇ ਵਿੱਚ ਕੰਮ ਕਰ ਰਹੇ ਨੇ, ਸਾਰਾ ਕੁਝ ਬਰੀਕੀ ਨਾਲ ਜਾਣਾਂਗੇ। ਸੋ ਆਪਾਂ ਪਹੁੰਚੇ ਹੋਏ ਹਾਂ ਅੱਜ ਘੁਮਾਣ ਸੀਡ ਫਾਰਮ ਨਾਗਰੇ। ਸੋ ਸਾਡੇ ਨਾਲ ਹੋਣਗੇ ਸਰਦਾਰ ਮਨਜੀਤ ਸਿੰਘ ਜੀ ਘੁਮਾਣ ਸਾਹਿਬ। ਪਹਿਲਾਂ ਆਪਾਂ ਸਵਾਗਤ ਕਰ ਲਈਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੱਟੀ ਸਾਹਿਬ, ਬਹੁਤ ਵਧੀਆ ਜੀ, ਠੀਕ ਠਾਕ ਹੋ?
ਹੋਰ ਸਰ ਕੀ ਹਾਲ ਨੇ ਜੀ? ਠੀਕ ਹੋ ਜੀ? ਤੁਹਾਡਾ ਨਾ ਨਾਮ ਅਸੀਂ ਸੁਣਿਆ ਸੀ ਬਹੁਤ ਜ਼ਿਆਦਾ, ਤੇ ਸਾਡੇ ਬਜ਼ੁਰਗ ਸਾਨੂੰ ਦੱਸਦੇ ਹੁੰਦੇ ਸੀ ਵੀ ਜੇਕਰ ਤੁਸੀਂ ਚਾਹੁੰਦੇ ਹੋ ਵੀ ਅਸੀਂ ਕਾਮਯਾਬ ਹੋਈਏ ਤਾਂ ਤੁਹਾਨੂੰ ਇੱਕ ਕਾਮਯਾਬ ਬੰਦੇ ਦੇ ਪਿੱਛੇ ਤੁਰਨਾ ਪੈਣਾ।
ਤੇ
ਫਿਰ ਉਹਨਾਂ ਦੀ ਗੱਲਾਂ ਸਿਰ ਮੱਥੇ ਰੱਖਦੇ ਹੋਏ ਨਾ ਮੈਂ ਕਾਫੀ ਸਮੇਂ ਤੋਂ ਤੁਹਾਡਾ ਜਿਹੜਾ ਚਰਚਾ ਸੁਣ ਰਿਹਾ ਸੀਗਾ, ਤੁਹਾਡਾ ਬਹੁਤ ਵੱਡਾ ਨਾਮ ਆ, ਪਰ ਮੈਂ ਸੋਚਿਆ, ਮੈਂ ਕਿਹਾ ਵੀ ਮੈਂ ਇਕੱਲਾ ਨਾ ਉਹਨਾਂ ਦੇ ਨਾਲ ਵਿਚਾਰ ਸਾਂਝੇ ਕਰਾਂ। ਸੋ ਜਿੰਨੇ ਵੀ ਸਾਡੇ ਨਾਲ ਭਰਾ ਜੁੜੇ ਹੋਏ ਆ, ਆਪਾਂ ਸਾਰਿਆਂ ਦੇ ਸਨਮੁਖ ਆਪਣੀ ਗੱਲ ਸਾਂਝੀ ਕਰੀਏ।
ਤੇ ਬਹੁਤ ਵਧੀਆ ਲੱਗਿਆ ਭੱਟੀ ਸਾਹਿਬ ਤੁਸੀਂ ਮਿਲੇ, ਪਹਿਲੀ ਵਾਰੇ ਮਿਲੇ ਮੈਨੂੰ।
ਧੰਨਵਾਦ ਜੀ। ਹਾਂਜੀ
ਤੇ ਦੇਖੋ, ਆਪਣੇ ਆਮ ਕਿਸਾਨ ਵੀਰ ਹੁਣ ਜਿਹੜੇ ਆਪਣੇ ਨਾਲ ਜੁੜੇ ਨੇ, ਸਾਰਿਆਂ ਨੂੰ ਤੁਹਾਡੇ ਚੈਨਲ ਵੱਲੋਂ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ।
ਤੇ ਆਪਣਾ ਝੋਨੇ ਦਾ ਸੀਜ਼ਨ ਹੁਣ ਬਿਲਕੁਲ ਸ਼ੁਰੂ ਹੋ ਚੁੱਕਿਆ। ਬਹੁਤ ਲੋਕ ਇਸ ਚੀਜ਼ ਦੇ ਵਿੱਚ ਦਿੱਕਤ 'ਚ ਨੇ, ਕਿਹੜਾ ਬੀਜ ਲਾਈਏ ਤੇ ਕੀ ਕਰੀਏ, ਬਹੁਤ ਵੱਡੀ ਸਮੱਸਿਆ ਇਸ ਵਕਤ।
ਹਾਂਜੀ, ਵੱਡੀ ਵੱਡੀ ਸਮੱਸਿਆ ਜੀ, ਸਹੀ ਗੱਲ ਆ।
ਹਾਂ, ਦੇਖੋ, ਆਪਣੀ ਸਰਕਾਰ ਹੈ, ਆਪਣੇ ਪੱਖਾਂ ਦੀਆਂ ਗੱਲਾਂ ਕਰਦੀ ਹੈ। ਸਰਕਾਰ ਨੇ ਚਲੋ ਲਾਈਟ ਆਪਾਂ ਨੂੰ ਐਡਵਾਂਸ ਦੇ ਦਿੱਤੀ ਪਹਿਲਾਂ, ਕੋਈ ਮਾੜੀ ਗੱਲ ਨਹੀਂ।
ਹੂੰ।
ਤੇ ਪਰ ਇਹਦੇ ਆਪਾਂ ਇਹ ਵੀ ਸੋਚੋ, ਆਪਣੀ ਲਾਈਟ ਨੂੰ ਆਪਾਂ ਜ਼ਿਆਦਾ ਖਰਾਬ ਵੀ ਕਰਨ ਦਾ ਫਾਇਦਾ ਨਹੀਂ ਤੇ ਆਪਾਂ ਨੂੰ ਪਾਣੀ ਵੀ ਜ਼ਿਆਦਾ ਖਰਾਬ ਕਰਨ ਦਾ ਫਾਇਦਾ ਨਹੀਂ। ਜਿੰਨੇ ਵੀ ਝੋਨੇ ਆਪਣੇ ਅੱਜ ਤੱਕ ਆ ਰਹੇ ਨੇ, ਜਿਹੜੇ ਆਪਾਂ ਅਗੇਤੇ ਲਾਉਂਦੇ ਆ, ਉਹਨਾਂ ਦਾ ਝਾੜ ਸਭ ਦਾ ਘੱਟ ਆਉਂਦਾ।
ਹਾਂਜੀ ਹਾਂਜੀ,
ਜੇ ਥੋੜ੍ਹਾ ਲੇਟ ਕਰ ਲਈਏ, ਸਭ ਦਾ ਪਲੱਸ ਆਉਂਦਾ ਝਾੜ।
ਠੀਕ ਹੈ ਜੀ।
ਕਈ ਹੁਣ ਜਿਹੜੇ ਵੈਰਾਈਟੀਆਂ ਪੁਰਾਣੀਆਂ ਨੇ ਆਪਣੀਆਂ, ਬਹੁਤ ਲੰਮਾ ਟਾਈਮ ਲੈ ਰਹੀਆਂ ਨੇ, ਜਿਵੇਂ ਪੀਲੀ ਪੂਸਾ ਹੋ ਗਈ, ਪੂਸਾ ਚੁਤਾਲੀ ਹੋ ਗਈ, ਉਹਨਾਂ ਦੇ ਝਾੜ ਤਾਂ ਹੀ ਜ਼ਿਆਦਾ ਆ ਜਾਂਦੇ ਆ।
ਹਾਂਜੀ,
ਉਹ ਬਹੁਤ ਲੰਮੇ ਟਾਈਮ ਦੀਆਂ ਵੈਰਾਈਟੀਆਂ ਨੇ, ਠੰਡ ਜਾ ਕੇ ਪੱਕਦੀਆਂ ਨੇ।
ਠੀਕ ਹੈ ਜੀ।
ਦੂਸਰੀਆਂ ਵੈਰਾਈਟੀਆਂ ਜਿਹੜੀ ਆਪਾਂ ਲਾਉਂਦੇ ਹਾਂ ਪੀ ਆਰ ਦੀਆਂ, ਸ਼ਾਰਟ ਟਾਈਮ ਦੀਆਂ ਨੇ, ਉਹਨੂੰ ਲਾ ਆਪਾਂ ਅਗੇਤੀਆਂ ਬੈਠਦੇ ਹਾਂ, ਉਹ ਪਹਿਲਾਂ ਪੱਕ ਜਾਂਦੇ ਨੇ, ਉਹਨਾਂ ਦਾ ਝਾੜ ਘੱਟ ਹੋ ਜਾਂਦਾ।
ਹੂੰ, ਸਹੀ ਗੱਲ ਹੈ ਜੀ।
ਅਤੇ ਥੋੜ੍ਹਾ ਜਿਹਾ ਮੇਰੇ ਕਿਸਾਨ ਵੀਰ ਧਿਆਨ ਦੇਣ, ਜਿਹੜੀਆਂ ਵੈਰਾਈਟੀਆਂ ਆਪਾਂ ਪੀ ਆਰ ਦੀਆਂ ਲਾਉਣੀਆਂ ਨੇ, ਬਹੁਤ ਵਧੀਆ ਵੈਰਾਈਟੀਆਂ ਨੇ, ਯੂਨੀਵਰਸਿਟੀ ਨੇ ਆਪਣੇ ਦਿੱਤੀਆਂ ਨੇ, ਵਰਦਾਨ ਵੈਰਾਈਟੀਆਂ ਨੇ, ਪੀ ਆਰ ਇੱਕ ਸੌ ਛੱਬੀ ਹੋ ਗਈ, ਪੀ ਆਰ ਇੱਕ ਸੌ ਇਕੱਤੀ ਹੋ ਗਈ।
ਹਾਂਜੀ ਜੀ।
ਕਈ ਵੈਰਾਈਟੀਆਂ ਬਾਹਰ ਆਪਣੀਆਂ ਰਿਸਰਚ ਵੈਰਾਈਟੀਆਂ ਵੀ ਹੈਗੀਆਂ ਕਈ ਕੰਪਨੀ ਨੇ ਬਹੁਤ ਵਧੀਆ, ਜਿਵੇਂ ਸੁਪਰੀਮ ਇੱਕ ਸੌ ਦਸ ਹੋ ਗਈ ਅਤੇ ਇੱਕ ਗਿੱਦੜਬਾਹਿਆਂ ਦੀ ਵੈਰਾਈਟੀ ਹੈ ਨਵੀਂ ਤਿੰਨ ਸੌ ਇੱਕੀ, ਬਹੁਤ ਵਧੀਆ ਝਾੜ ਦੇਣ ਵਾਲੀਆਂ ਨੇ।
ਹੂੰ ਜੀ।
ਅਤੇ ਇਹਨਾਂ ਨੂੰ ਥੋੜ੍ਹੀ ਜਿਹੀ ਆਪਾਂ ਲੇਟ ਲਾਈਏ, ਸਤਾਈ ਅਠਾਈ ਜੂਨ ਤੋਂ ਲੈ ਕੇ ਸ਼ੁਰੂ ਕਰਕੇ ਇਹਨੂੰ ਆਪਾਂ ਪੰਦਰਾਂ ਸੋਲਾਂ ਜੁਲਾਈ ਤੱਕ ਲੈ ਕੇ ਜਾਈਏ ਇਹਨਾਂ ਨੂੰ ਆਪਾਂ, ਜੇ ਪੂਰਾ ਝਾੜ ਲੈਣਾ।
ਅੱਛਾ ਜੀ। ਠੀਕ ਹੈ ਜੀ।
ਪੂਛਾ ਦੇ ਬਰਾਬਰ ਝਾੜ ਹੁੰਦਾ ਇਹ ਵੈਰਾਈਟੀ ਦਾ।
ਅੱਛਾ ਜੀ।
ਅਤੇ ਬਾਕੀ ਬਾਸਪਤੀਆਂ ਵੈਰਾਈਟੀਆਂ ਵੀ ਹੈਗੀਆਂ ਆਪਣੇ ਕੋਲ, ਸਾਰੀਆਂ ਬਹੁਤ ਵਧੀਆ ਵੈਰਾਈਟੀਆਂ ਨੇ।
ਜੀ।
ਅਤੇ ਜਿਹੜੇ ਆਪਣੇ ਨਾਲ ਕਿਸਾਨ ਵੀਰ ਜੁੜੇ ਹੋਏ ਨੇ ਬਹੁਤ ਪੁਰਾਣੇ, ਬਹੁਤ ਪਿਆਰ ਦਿੰਦੇ ਨੇ, ਬਹੁਤ ਵਧੀਆ। ਅੱਜ ਵੀ ਤਕਰੀਬਨ ਸਵੇਰ ਦਾ ਮੇਲੇ ਲੱਗੇ ਹੋਏ ਸੀ ਫਾਰਮ 'ਤੇ ਵੀ ਲੈਣ ਵਾਲੇ ਬੰਦਿਆਂ ਦਾ।
ਠੀਕ ਹੈ ਜੀ।
ਅਤੇ ਜਿਹੜੇ ਵੀ ਆਪਣੇ ਵੀਡੀਓ ਸੁਣਦੇ ਨੇ, ਮੈਂ ਤੁਹਾਨੂੰ ਨਹੀਂ ਕਹੂੰਗਾ, ਤੇ ਆਪਣੇ ਚੰਗੇ ਫਾਰਮਰ ਪੰਜਾਬ ਦੇ ਵਿੱਚ ਬਹੁਤ ਨੇ ਆਪਣੇ ਵਰਗੇ ਸਮਝਦਾਰ ਚੰਗੇ ਬੰਦਿਆਂ ਤੋਂ ਆਪਾਂ ਬੀਜ ਪ੍ਰਾਪਤ ਕਰੋ।
ਬਿਲਕੁਲ, ਹਾਂਜੀ ਹਾਂਜੀ,
ਛੇ ਮਹੀਨਿਆਂ ਦੀ ਖੇਤੀ ਹੈ ਆਪਣੀ, ਉੱਥੇ ਇਹ ਨਾ ਦੇਖੋ ਆਪਾਂ ਆਪਾਂ ਨੂੰ ਸਸਤਾ ਕਿੱਥੋਂ ਮਿਲਦਾ ਤੇ ਕੀ ਉਹ, ਆਪਾਂ ਕੁਆਲਿਟੀ ਦੇਖੋ ਕਿੱਥੋਂ ਮਿਲਦੀ ਹੈ।
ਸਹੀ ਗੱਲ ਹੈ ਜੀ।
ਤੇ ਸਾਡਾ ਇੱਕ ਘੁਮਾਣ ਸੀਡ ਫਾਰਮ ਦਾ ਸਿਸਟਮ ਬਣਿਆ ਹੋਇਆ, ਸਾਡਾ ਕੁਆਲਿਟੀ ਦੇਣਾ ਵੀ ਰੱਖਿਆ ਮੇਨ ਕੰਮ, ਤੇ ਅਸੀਂ ਰੇਟ ਵੀ ਬਹੁਤ ਵਾਜਬ ਨੇ। ਜੇ ਵੱਡੀਆਂ ਕੰਪਨੀਆਂ ਦੇ ਬਰਾਬਰ ਸਾਡੇ ਬੀਜ ਉਦੋਂ ਵਧੀਆ ਨੇ, ਪਰ ਰੇਟ ਉਹਨਾਂ ਨੂੰ ਸਾਡੇ ਬਹੁਤ ਘੱਟ ਨੇ।
ਹਾਂਜੀ, ਠੀਕ ਹੈ ਜੀ,
ਤੇ ਸਾਰੀਆਂ ਵੈਰਾਈਟੀਆਂ ਸਾਡੇ ਕੋਲ ਉਪਲਬਧ ਨੇ। ਜੇ ਕਿਸੇ ਵੀਰ ਨੂੰ ਆਪਣੀ ਕੋਈ ਝੋਨੇ ਤੇ ਬਾਸਪਤੀ ਦੀਆਂ ਜਿਹੜੀਆਂ ਵੀ ਕਿਸਮਾਂ ਚਾਹੀਦੀਆਂ ਨੇ, ਸਾਰੀਆਂ ਤਿਆਰ ਨੇ, ਟੋਟਲ ਜਿੰਨੀਆਂ ਵੀ ਕਿਸਮਾਂ ਨੇ।
ਠੀਕ ਹੈ ਜੀ,
ਉਹ ਆਪਣੇ ਕੋਲ ਹੁਣ ਦਸ ਦਿਨਾਂ ਦੇ ਵਿੱਚ, ਅੱਠ ਦਿਨਾਂ ਦੇ ਵਿੱਚ, ਅੱਠ ਦਸ ਦਿਨ ਦੇ ਵਿੱਚ, ਰੇਟ ਵੀ ਸਾਡੇ ਬਹੁਤ ਵਾਜਬ ਨੇ, ਲਿਜਾ ਸਕਦੇ ਨੇ।
ਠੀਕ ਹੈ ਜੀ।
ਤੇ ਜਦੋਂ ਇੱਕ ਵਾਰੀ ਜਿਹੜਾ ਬੰਦਾ ਮਿਲ ਲੈਂਦਾ, ਹੁਣ ਤਾਂ ਦੁਬਾਰਾ ਉਹ ਕਰਨ ਦੀ ਲੋੜ ਨਹੀਂ। ਕਈ ਵਾਰੀ ਨਵੇਂ ਬੰਦਿਆਂ ਨੂੰ ਵੀ ਆਪਾਂ ਆਪਣਾ ਮੈਸੇਜ ਆ ਪਹੁੰਚੇ ਸਾਰਿਆਂ ਤੱਕ ਸਾਰਾ ਹੋਵੇ।
ਹਾਂਜੀ ਹਾਂਜੀ ਹਾਂਜੀ।
ਬਾਕੀ ਤੁਹਾਡਾ ਹੋਰ ਸਵਾਲ ਦੱਸੋ ਜੇ ਕੋਈ ਹੋਵੇ ਕੋਈ ਉਹਦੇ ਬਾਰੇ।
ਸਵਾਲ ਤਾਂ ਇਹੀ ਸੀਗਾ ਨਾ ਜੀ, ਹੁਣ ਜਿਵੇਂ ਕਹਿ ਦਈਏ ਵੀ ਜਿਹੜਾ ਬਾਸਮਤੀ ਦਾ ਸੀਜ਼ਨ ਸ਼ੁਰੂ ਹੀ ਮੰਨੋ, ਕਣਕਾਂ ਦੀ ਕਟਾਈ ਤਾਂ ਲਗਭਗ ਜਿਵੇਂ ਕਹਿ ਦਈਏ ਵੀ ਨੇਪਰੇ ਚੜ੍ਹੀ ਗਈ ਆ ਨਾ, ਇਹ ਤਾਂ ਖਤਮ ਹੋਈ ਚੁੱਕੀ ਆ।
ਹਾਂਜੀ ਹਾਂਜੀ, ਬਿਲਕੁਲ ਜੀ,
ਕਿਉਂਕਿ ਨਾ ਕਿਸਾਨ ਭਰਾ ਖੇਤੀ ਤਾਂ ਸਾਰੀ ਕਰਦੇ ਆ, ਪ੍ਰੈਕਟੀਕਲ ਚਲੋ ਉਹਨਾਂ ਦਾ ਤਜਰਬਾ ਖੇਤਾਂ ਦੇ ਵਿੱਚ ਵਿਚਰਦੇ ਆ, ਪਰ ਗੱਲ ਇਹ ਹੋ ਜਾਂਦੀ ਹੈ ਜੀ, ਕਈ ਸੱਜਣਾ ਦੇ ਕੋਲ ਤਾਂ ਨਾ ਜਿਵੇਂ ਕਿ ਪੈਲੀ ਹੁੰਦੀ ਹੈ ਜ਼ਿਆਦਾ, ਕਈਆਂ ਦੇ ਕੋਲੇ ਹੁੰਦੀ ਹੈ ਘੱਟ।
ਠੀਕ ਹੈ ਜੀ, ਠੀਕ ਹੈ
ਹੁਣ ਜਿਨ੍ਹਾਂ ਲਵੇ ਪੰਜ ਸੱਤ ਕਿੱਲੇ ਹੁੰਦੇ ਆ, ਕਈ ਵਾਰ ਨਾ ਉਹ ਕਿਸੇ ਗਲਤ ਬੰਦੇ ਦੇ ਜਿਵੇਂ ਕਹਦੀਏ ਵਿਚਾਰਾਂ ਦੇ ਵਿੱਚ ਆ ਕੇ ਉਹ ਜਿਹੜੀ ਉਹਨਾਂ ਦੀ ਆਸ ਹੁੰਦੀ ਹੈ ਛੇ ਮਹੀਨਿਆਂ ਦੀ ਫਸਲ ਦੀ, ਉਹ ਉਹਨਾਂ ਦੇ ਪੱਲੇ ਨਹੀਂ ਪੈਂਦੀ।
ਜੀ।
ਰੇਹਾਂ ਸਪਰੇਹਾਂ ਦਾ ਖਰਚਾ ਜ਼ਿਆਦਾ ਕਰ ਲੈਂਦੇ ਆ, ਬੀਜ ਉਹਨਾਂ ਨੂੰ ਮਾੜੇ ਮਿਲ ਜਾਂਦੇ ਆ।
ਹਾਂ, ਉਹੀ ਆ, ਉਹ ਸਮਝਦਾਰੀ ਨਾਲ ਆਪਣੇ ਜਿਹੜੇ ਚੰਗੇ ਰਜਿਸਟਰਡ ਪੁਰਾਣੇ ਫਾਰਮ ਨੇ ਉਹਨਾਂ ਤੋਂ ਲੈਣ। ਕਈ ਵਾਰੀ ਅਗਲਾ ਕਹਿੰਦਾ ਯਾਰ ਨਵਾਂ ਬੰਦੇ ਨੇ ਕੰਮ ਕੀਤਾ, ਆਪਾਂ ਉੱਥੋਂ ਨਵੀਂ ਦੁਕਾਨ ਤੋਂ ਵੀ ਲੈ ਲਈ ਜਾਂ ਹੋਰ ਲੈ ਲਈਏ।
ਹਾਂਜੀ। ਹੂੰ।
ਨਹੀਂ, ਜਿਹੜੇ ਚੰਗੇ ਪੁਰਾਣੇ ਬੰਦੇ ਬਹੁਤ ਚਿਰ ਤੋਂ ਇਸ ਕੰਮ 'ਚ ਲੱਗੇ ਹੋਏ ਨੇ, ਉਹਨਾਂ ਨਾਲ ਸੰਪਰਕ ਰੱਖਣ।
ਠੀਕ ਹੈ ਜੀ।
ਅਤੇ ਜਿਹੜੇ ਬੀਜਾਂ ਵਾਲੇ ਬੰਦੇ ਆਪਣੇ ਬਹੁਤ ਸੱਜਣ ਆਪਣੇ ਕੰਮ ਕਰਦੇ ਨੇ, ਉਹਨਾਂ ਨੂੰ ਆਪਣੇ ਮਿੱਤਰ ਬਣਾਉਣ। ਜਦੋਂ ਆਪਣਾ ਇੱਕ ਮਿੱਤਰ ਬਣ ਜੇ, ਮਿੱਤਰ ਨਾਲ ਆਪਾਂ ਕਦੇ ਵੀ ਦੋਸਤੀ ਨਿਭਾਉਣ ਤੱਕ ਜਾਂਦੇ, ਉਹਦੇ ਨਾਲ ਨੁਕਸਾਨ ਤਾਂ ਕਰਕੇ ਰਾਜੀ ਨਹੀਂ ਹੁੰਦੇ।
ਹਾਂਜੀ ਹਾਂਜੀ, ਬਿਲਕੁਲ ਜੀ।
ਅਤੇ ਦੂਸਰੀ ਗੱਲ, ਜਿਹੜੇ ਬੀਜ ਹੁਣ ਬੀਜਣੇ ਨੇ ਆਪਾਂ ਨੇ, ਜਿਹੜੀਆਂ ਝੋਨੇ ਦੇ ਵਿੱਚ ਵੈਰਾਈਟੀਆਂ ਨੇ, ਉਹਨਾਂ ਨੂੰ ਕੋਈ ਆਪਾਂ ਨੂੰ ਟਰੀਟਮੈਂਟ ਕਰਨ ਦੀ ਲੋੜ ਨਹੀਂ। ਸਿਰਫ ਬੀਜਣ ਤੋਂ ਪਹਿਲਾਂ ਉਹਨੂੰ ਦੋ ਢਾਈ ਘੰਟੇ ਪੂਰੀ ਧੁੱਪ ਦੇ ਵਿੱਚ ਕੱਲਾ ਕੱਲਾ ਦਾਣਾ ਕਰਕੇ ਧੁੱਪ ਲਵਾ ਕੇ ਉਹਨੂੰ ਭਿਉਂ ਕੇ ਆਪਣਾ ਬੀਜ ਬੀਜ ਸਕਦੇ ਨੇ।
ਹਾਂਜੀ,
ਜਿਹੜਾ ਬੀਜ ਬੀਜਣਾ, ਜਦੋਂ ਪੁੰਗਰ ਜੇ ਬੀਜ ਨੂੰ ਉਦੋਂ ਛਿੱਟਾ ਲਾਉਣਾ ਆਪਾਂ ਨੇ ਸ਼ਾਮ ਵੇਲੇ।
ਠੀਕ ਹੈ ਜੀ।
ਬਾਸਪਤੀਆਂ ਜਿਹੜੀਆਂ ਕਿਸਮਾਂ ਨੇ, ਉਹਨਾਂ ਨੂੰ ਬਹੁਤ ਚੰਗੀਆਂ ਦਵਾਈਆਂ ਨਾਲ ਪਹਿਲਾਂ ਸੁੱਧੋ ਅਤੇ ਪਾਣੀ 'ਚ ਡੁਬਾਉਣ ਤੋਂ ਪਹਿਲਾਂ, ਅਤੇ ਉਦੋਂ ਬਾਅਦ ਜਦੋਂ ਆਪਾਂ ਖੇਤਾਂ ਦੇ ਵਿੱਚ ਪੱਟ ਕੇ ਨਰਸਰੀ ਦੁਬਾਰੇ ਖੇਤ 'ਚ ਟਰਾਂਸਫਰ ਕਰਨੀ ਆ, ਉਹਦੇ ਵੀ ਡਰਿਪ ਕਰਕੇ ਲਾਓ।
ਹਾਂਜੀ ਜੀ, ਠੀਕ ਹੈ ਜੀ।
ਅਤੇ ਜਿਹੜੇ ਆਪਣੇ ਨਾਲ ਜ਼ਿਮੀਂਦਾਰ ਜੁੜੇ ਹੋਏ ਨੇ, ਸਾਰਿਆਂ ਨੂੰ ਸਮਝਾਉਂਦੇ ਆਪਾਂ ਇਸ ਤਰ੍ਹਾਂ ਕਰਕੇ ਆਹ ਦਵਾਈ ਲਾ ਕੇ ਉਹ ਕਰੋ।
ਹੂੰ,
ਅਤੇ ਜ਼ਿਮੀਂਦਾਰਾਂ ਨੂੰ ਸਾਡਾ ਇਹੀ ਮੈਸੇਜ ਹੈ, ਚੰਗੀ ਜਿਹੜੇ ਵਧੀਆ ਦਵਾਈਆਂ ਨੇ ਉਹਨਾਂ ਨਾਲ ਟਰੀਟਮੈਂਟ ਕਰਕੇ ਆਪਾਂ ਵਧੀਆ ਬੀਜ ਨੂੰ ਸਹੀ ਢੰਗ ਨਾਲ ਆਪਾਂ ਪੂਰਾ ਆਪਣਾ ਜਿਹੜੀ ਮੁਨਾਫਾ ਪੂਰਾ ਕੱਢ ਸਕੀਏ। ਜੇ ਆਪਾਂ ਮੁਨਾਫਾ ਹੀ ਨਾ ਕੱਢ ਸਕੇ, ਖਰਚੇ ਤਾਂ ਆਪਣੇ ਉਨੇ ਹੀ ਆਉਣੇ ਨੇ।
ਬਿਲਕੁਲ ਜੀ।
ਜਿੰਨੇ ਵੀ ਆਪਣਾ ਕੰਮ ਕਰਨਾ, ਖਰਚੇ ਨੇ ਤਾਂ ਆਪਣਾ ਆਉਣਾ ਹੀ ਆਉਣਾ, ਜ਼ਮੀਨ ਦਾ ਠੇਕਾ ਵੀ ਦੇਣਾ, ਖਰਚਾ ਵੀ ਦੇਣਾ।
ਹੂੰ,
ਆਪਾਂ ਨੂੰ ਕਮਾਈ ਉਹ ਹੈ ਜਿਹੜੀ ਪਲੱਸ ਆਪਾਂ ਨੂੰ ਪੂਰਾ ਝਾੜ ਮਿਲ ਗਿਆ। ਜੇ ਆਪਣਾ ਝਾੜ ਘੱਟ ਗਿਆ ਤਾਂ ਆਪਣੀ ਕਮਾਈ ਘੱਟ ਗਈ ਜੀ।
ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਕਿਉਂਕਿ ਰਿਸਕੀ ਆ ਅੱਜ ਕੱਲ੍ਹ ਖੇਤੀ ਵੀ, ਜਿਵੇਂ ਕਹਿੰਦੀ ਰਿਸਕੀ ਆ, ਹਨਾ ਜੀ?
ਹਾਂ, ਬਾਕੀ ਹਰ ਇੱਕ ਜ਼ਿਮੀਂਦਾਰ ਨੂੰ ਬਹੁਤ ਧਿਆਨ ਨਾਲ ਇਸ ਉਸ 'ਤੇ ਫੀਲਡ ਦੇ ਵਿੱਚ ਵਧੀਆ ਵੀ ਪੂਸਾ ਮੈਂ ਤਾਂ ਕਹਿੰਦਾ ਨਾ ਲਾਉਣ, ਪੂਸਾ ਦੇ ਬਰਾਬਰ ਦੇ ਹੋਰ ਬਹੁਤ ਬੀਜ ਵਧੀਆ ਹੈਗੇ, ਉਹ ਲਾਉਣ ਅਤੇ ਯੂਨੀਵਰਸਿਟੀ ਦੀਆਂ ਜਿਹੜੇ ਸਿਫਾਰਸ਼ਾਂ ਨੇ ਉਹਦੇ ਹਿਸਾਬ ਨਾਲ ਜ਼ਿਮੀਂਦਾਰਾਂ ਨੂੰ ਚੱਲਣਾ ਚਾਹੀਦਾ ਅਤੇ ਆਪਣਾ ਵਧੀਆ ਵੀ ਚੰਗੇ ਫਾਰਮਰਾਂ ਤੋਂ ਲਓ।
ਹਾਂਜੀ। ਠੀਕ ਹੈ ਜੀ।
ਸਾਡੇ ਕੋਲ ਜਿਹੜਾ ਕੋਈ ਨਾਲ ਜੁੜਨਾ ਚਾਹੁੰਦਾ ਸਾਡੇ ਨਾਲ ਵੀ ਜੁੜੇ, ਹੋਰ ਵੀ ਜਿੱਥੇ ਲੈਂਦਾ ਵਧੀਆ ਉਸ ਤੋਂ ਪ੍ਰਾਪਤ ਕਰਨ। ਸਾਡੇ ਕੋਲ ਹੁਣ ਵੀ ਸਾਰੇ ਤਿਆਰ ਨੇ ਇਸ ਵਕਤ, ਦਸ ਬਾਰਾਂ ਦਿਨ ਪੂਰੇ ਦੱਬ ਕੇ ਅਸੀਂ ਵੀ ਦੇਵਾਂਗੇ ਸਾਰੇ ਜ਼ਿਮੀਂਦਾਰਾਂ ਨੂੰ।
ਠੀਕ ਹੈ ਜੀ।
ਅਤੇ ਆਪਣਾ ਇਹ ਘੁਮਾਣ ਸੀਡ ਫਾਰਮ ਭਵਾਨੀਗੜ੍ਹ ਤੋਂ ਸੁਨਾਮ ਰੋਡ ਦੇ ਉੱਪਰ ਹੈ, ਬਿਜਲੀ ਗ੍ਰਿਡ ਦੇ ਸਾਹਮਣੇ, ਨਾਲ ਆਪਣਾ ਪੈਟਰੋਲ ਪੰਪ ਵੀ ਇੰਡੀਅਨ ਆਇਲ ਦਾ ਘੁਮਾਣ ਫਿਊਲ ਸਟੇਸ਼ਨ। ਜੇ ਕਿਸੇ ਨੇ ਲੋਕੇਸ਼ਨ ਭਰ ਕੇ ਆਉਣੀ ਹੋਵੇ, ਘੁਮਾਣ ਫਿਊਲ ਸਟੇਸ਼ਨ ਪੈਟਰੋਲ ਪੰਪ ਦੀ ਲੋਕੇਸ਼ਨ ਭਰ ਲਈ ਆਪਣੀ, ਨਾਲੇ ਆਪਣਾ ਪੈਟਰੋਲ ਪੰਪ ਹੈ, ਨਾਲੇ ਆਪਣਾ ਸੀਡ ਫਾਰਮ ਹੈ।
ਠੀਕ ਹੈ ਜੀ। ਹਾਂਜੀ ਹਾਂਜੀ। ਓਕੇ ਓਕੇ।
ਕੋਈ ਹੋਰ ਸਵਾਲ ਆ ਕੋਈ ਦੱਸੋ ਭੱਟੀ ਸਾਹਿਬ ਕੋਈ ਆਪਣਾ।
ਠੀਕ ਹੈ ਜੀ। ਤੇ ਇਹ ਤੁਸੀਂ ਇਹ ਆਪਾਂ ਬਾਸਮਤੀ ਤੇ ਗੱਲ ਹੋ ਗਈ ਜੀ ਆਪਣੀ, ਹੈ ਨਾ?
ਹਾਂਜੀ,
ਤੇ ਜਿਵੇਂ ਕਿ ਕਣਕਾਂ ਦੇ ਬੀਜ ਵੀ ਸਾਰੇ ਆਪਣੇ ਲੋਕ ਮਿਲ ਜਾਂਦੇ ਹੋਣਗੇ?
ਕਣਕਾਂ ਦੇ ਸਾਰੇ ਬੀਜ ਤੁਸੀਂ ਦੇਖੇ ਨੇ, ਹੁਣ ਆਹ ਤੇ ਤਿਆਰ ਕਰ ਰਹੇ ਹਾਂ, ਕਿੰਨੇ ਵਧੀਆ ਬੀਜ ਨੇ।
ਹਾਂਜੀ ਹਾਂਜੀ।
ਕੌਣ ਇਸ ਤਰ੍ਹਾਂ ਦਾ ਬੀਜ ਤਿਆਰ ਕਰਦਾ? ਆਪਣੇ ਦੇਖ ਕੇ ਆਓ ਕੁਆਲਿਟੀ ਤੁਸੀਂ, ਕੱਲਾ ਕੱਲਾ ਦਾਣਾ ਪਿਆ ਸਾਫ।
ਸਹੀ ਗੱਲ ਹੈ ਜੀ। ਬਿਲਕੁਲ ਜੀ, ਤੁਸੀਂ ਬਹੁਤ।
ਲੋਕ ਨੇ ਮਾਲ ਹੁਣ ਇਕੱਠਾ ਕਰਕੇ ਹੀ ਲਾਤਾ, ਆਪਾਂ ਸਾਰਾ ਮਾਲ ਗ੍ਰੇਡ ਕਰਕੇ ਲਾ ਰਹੇ ਹਾਂ ਸਾਫ ਕਰਕੇ।
ਹਾਂਜੀ। ਸਹੀ ਗੱਲ ਹੈ ਜੀ।
ਤੁਹਾਡੇ ਸਾਹਮਣੇ ਹੀ ਆ ਸਾਰੀ ਲੇਬਰ, ਅੱਜ ਪੈਂਤੀ ਬੰਦੇ ਕੰਮ ਕਰ ਰਹੇ ਨੇ ਪਲਾਂਟ ਦੇ ਵਿੱਚ।
ਹਾਂ, ਬਿਲਕੁਲ। ਸਹੀ ਕਰ ਰਹੇ ਜੀ, ਹੈ ਨਾ?
ਹਾਂ, ਬਾਕੀ ਸਾਰਾ ਵੀਰਾਂ ਨੂੰ ਮੇਰੇ ਵੱਲੋਂ ਅਤੇ ਤੁਹਾਡੀ ਟੀਮ ਵੱਲੋਂ ਅਤੇ ਸਵਾਗਤ ਕਰਾਂਗੇ ਸਾਰੇ ਫਾਰਮਰਾਂ ਦਾ।
ਹਾਂਜੀ।
ਬਾਕੀ ਤੁਸੀਂ ਜਿਹੜਾ ਕੋਈ ਮੈਸੇਜ ਦੇਣਾ ਆਪਣੇ ਸਾਰੇ ਬੰਦਿਆਂ ਨੂੰ ਦਿਓ ਆਪਣਾ ਕੋਈ ਵੀ।
ਹਾਂ। ਬਿਲਕੁਲ ਜੀ, ਮੈਂ ਕਿਸਾਨ ਭਰਾਵਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਅਗਰ ਤੁਸੀਂ ਇਹ ਸੋਚਦੇ ਹੋ ਵੀ ਸਾਡੀ ਜਿਹੜੀ ਫਸਲ ਹੈ ਅਸੀਂ ਉਹ ਤੋਂ ਵੱਧ ਮੁਨਾਫਾ ਲਈਏ, ਅਸੀਂ ਵੱਧ ਝਾੜ ਲਈਏ, ਤਾਂ ਤੁਹਾਨੂੰ ਇੱਕ ਪੋਜ਼ੀਟਿਵ ਬੰਦੇ ਦੇ ਨਾਲ ਜੁੜਨਾ ਹੀ ਪੈਣਾ। ਤੁਸੀਂ ਇੱਕ ਵਾਰੀ ਘੁਮਾਣ ਸੀਡ ਫਾਰਮ ਤੇ ਆਇਓ ਤੇ ਮੈਂ ਯਕੀਨ ਦਿਵਾਉਣਾ ਤੁਹਾਨੂੰ ਵੀ ਤੁਹਾਨੂੰ ਨਾ ਇੱਥੇ ਬਿਲਕੁਲ ਸਹੀ ਗਾਈਡ ਕਰਨਗੇ। ਤੁਹਾਨੂੰ ਹਰ ਇੱਕ ਬੀਜ ਬਾਰੇ ਵੀ ਜਾਣਕਾਰੀ ਮਿਲੂ ਵੀ ਕਿਸ ਤਰ੍ਹਾਂ ਉਹਦੀ ਬਿਜਾਈ ਕਰਨੀ ਆ, ਕਿੰਨਾ ਸਮਾਂ ਉਹਨੂੰ ਪਾਣੀ ਦੇ ਵਿੱਚ ਭਿਉਂ ਕੇ ਰੱਖਣਾ, ਹੈ ਨਾ ਜੀ?
ਬਿਲਕੁਲ ਜੀ,
ਤੇ ਕਿਹੜੀਆਂ ਕਿਹੜੀਆਂ ਦਵਾਈਆਂ ਜਾਂ ਕਿੰਨੇ ਸਮੇਂ ਬਾਅਦ ਕਿਹੜੀ ਦਵਾਈ ਯੂਜ਼ ਕਰਨੀ ਆ, ਵੀ ਬਰੀਕੀ ਦੇ ਨਾਲ।
ਬਿਲਕੁਲ ਬਿਲਕੁਲ ਜੀ,
ਇਹ ਨਾ ਕਹਿੰਦੀ ਵੀ ਤੁਹਾਨੂੰ ਇਕੱਲਾ ਬੀਜ ਦੇਣ ਤੱਕ ਹੀ ਮਤਲਬ ਹੈ, ਤੁਹਾਨੂੰ ਪ੍ਰੋਪਰ ਫਸਲ ਪੱਕਣ ਤੱਕ ਤੁਹਾਨੂੰ ਜਾਣਕਾਰੀ ਵੀ ਦਿੱਤੀ ਜਾਊ ਵੀ ਕਿਹੜੇ ਸਮੇਂ ਤੇ ਕਿਹੜੀ ਚੀਜ਼ ਦਾ ਧਿਆਨ ਰੱਖਣਾ, ਹੈ ਨਾ ਜੀ?
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ। ਜਿਵੇਂ ਆਪਣੇ ਆਪਣੇ ਨਾਲ ਜਿਹੜੇ ਕਿਸਾਨ ਜੁੜ ਰਹੇ ਨੇ, ਆਪਾਂ ਤੋਂ ਵੀ ਜ਼ਿਆਦਾ ਨਾ ਲੈਣ, ਥੋੜ੍ਹਾ ਜਿਹਾ ਟੈਸਟ ਕਰਕੇ ਅਗਲੀ ਵਾਰ ਆਪਦੇ ਆਪ ਪਤਾ ਲੱਗੂ ਆਪਾਂ ਨੂੰ ਕੰਮ ਕਰਨਾ ਚਾਹੀਦਾ ਨਹੀਂ ਕਰਨਾ ਚਾਹੀਦਾ।
ਹਾਂਜੀ। ਹਾਂਜੀ। ਠੀਕ ਹੈ ਜੀ।
ਥੋੜ੍ਹਾ ਲੈ ਕੇ ਆਪਦਾ ਕੋਈ ਵੀ ਆ ਨਵੇਂ ਬੰਦੇ ਤੱਕ ਜਾਂਦੇ ਆਪਾਂ, ਦਿੱਕਤ ਆਉਂਦੀ ਆ ਕਿਸ ਤਰ੍ਹਾਂ ਦਾ ਉਹ ਕਿਸ ਤਰ੍ਹਾਂ ਦਾ ਨਹੀਂ, ਹੌਲੀ ਹੌਲੀ ਉਹ ਕਰਕੇ ਕਰੋ।
ਹਾਂਜੀ। ਹੂੰ ਹੂੰ।
ਬਾਕੀ ਸਾਰੇ ਵੀਰਾਂ ਨੂੰ ਭੱਟੀ ਸਾਹਿਬ ਮੇਰੇ ਵੱਲੋਂ ਅਤੇ ਸਾਡੀ ਟੀਮ ਵੱਲੋਂ ਸਤਿ ਸ੍ਰੀ ਅਕਾਲ ਜੀ।
ਬਿਲਕੁਲ। ਸਤਿ ਸ਼੍ਰੀ ਅਕਾਲ। ਧੰਨਵਾਦ। ਸਤਿ ਸ਼੍ਰੀ ਅਕਾਲ।